Mohali ਵਿੱਚ ਜੋ ਵੀ ਮੁਕਾਬਲੇ ਹੋ ਰਹੇ ਹਨ ਅਤੇ ਮੋਹਾਲੀ ਦੇ ਡੀਐਸਪੀ ਗੁਰਸ਼ੇਰ ਸਿੰਘ ਸੰਧੂ ਖੁਦ ਹਿੱਸਾ ਲੈ ਰਹੇ ਹਨ ਅਤੇ ਪ੍ਰਸ਼ੰਸਾ ਪ੍ਰਾਪਤ ਕਰ ਰਹੇ ਹਨ, ਉਹਨਾਂ ਵਿੱਚ ਕਿੰਨੀ ਕੁ ਸੱਚਾਈ ਹੈ? ਮੋਹਾਲੀ ਦੀ ਪੁਲਿਸ, ਖਾਸ ਕਰ ਖੁਦ ਸਿਟੀ ਥਾਣੇ ਦੀ ਪੁਲਿਸ ਅਤੇ ਡੀਐਸਪੀ ਗੁਰਸ਼ੇਰ ਸਿੰਘ ਸੰਧੂ ਨੇ ਸਾਂਝੀ ਕੀਤੀ ਕਿ ਮੈਂ ਅਤੇ ਮੇਰੇ ਸਾਥੀ ਕਦੇ ਨਹੀਂ ਭੁੱਲ ਸਕਦੇ ਜੋ ਅਸੀਂ ਕੀਤਾ ਹੈ। ਉਪਰੋਕਤ ਗੰਭੀਰ ਦੋਸ਼ ਈਜੀ ਮੈਰਿਜ ਬਿਊਰੋ ਅਤੇ ਕਾਰੋਬਾਰੀ ਗੁਰਪ੍ਰੀਤ ਸਿੰਘ ਮਹਿਰਾ ਨੇ ਫੇਜ਼ ਛੇ ਵਿੱਚ ਪ੍ਰੈਸ ਕਾਨਫਰੰਸ ਦੌਰਾਨ ਪੱਤਰਕਾਰਾਂ ਸਾਹਮਣੇ ਲਗਾਏ। ਦੂਜੇ ਪਾਸੇ ਏਐਸਆਈ ਗੁਰਪ੍ਰਤਾਪ ਸੀਆਈਏ ਦੇ ਨਾਲ ਜਦੋਂ ਗੱਲਬਾਤ ਕੀਤੀ ਤਾਂ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਜੋ ਵੀ ਕਾਰਵਾਈ ਕੀਤੀ ਗਈ, ਉਹ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਕੀਤੀ ਗਈ ਅਤੇ ਲਗਾਏ ਗਏ ਇਲਜ਼ਾਮ ਬੇਬੁਨਿਆਦ ਹਨ।
ਤੇ ਜਦੋਂ ਡੀਐਸਪੀ ਗੁਰਸ਼ੇਰ ਸੰਧੂ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਨੇ ਕਿਹਾ ਕਿ ਇਹ ਸਭ ਇਲਜ਼ਾਮ ਬੇਬੁਨਿਆਦ ਨੇ, ਉਹਨਾਂ ਨੂੰ ਇੱਕ ਮਹੀਨੇ ਬਾਅਦ ਇਹ ਮੁੱਦਾ ਚੱਕਣ ਦੀ ਕੀ ਲੋੜ ਪੈ ਗਈ ਅਤੇ ਜੋ ਵੀ ਉਹਨਾਂ ਵੱਲੋਂ ਇਲਜ਼ਾਮ ਲਗਾਏ ਗਏ ਨੇ ਉਹ ਬੇਬੁਨਿਆਦ ਨੇ, ਜੋ ਵੀ ਕਾਰਵਾਈ ਕੀਤੀ ਗਈ ਹੈ ਉਹ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਕੀਤੀ ਗਈ ਹੈ।
ਅ, ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਉਹ ਇੱਥੇ ਆਉਣ ਤੇ ਬਹੁਤ ਬਹੁਤ ਮੈਂ ਪਹਿਲਾਂ ਧੰਨਵਾਦ ਕਰਦਾ। ਤੁਸੀਂ ਮੇਰੀ ਜਿਹੜੀ ਗੱਲ ਆ ਉਹ ਬੜੇ ਧਿਆਨ ਨਾਲ ਸਾਰੀ ਸੁਣਿਓ। ਮੇਰਾ ਨਾਮ ਗੁਰਪ੍ਰੀਤ ਸਿੰਘ ਹੈਗਾ। ਮੈਂ ਦਸ ਬਾਰਾਂ ਸਾਲ ਤੋਂ ਮੈਰਿਜ ਬਿਊਰੋ ਦਾ ਅ, ਤਕਰੀਬਨ ਇੱਥੇ ਖਰੜ ਦੇ ਵਿੱਚ ਕੰਮ ਕਰਦਾ ਹੈਗਾ, ਠੀਕ ਆ। ਮੇਰੀਆਂ ਆਲ ਪੰਜਾਬ ਦੇ ਵਿੱਚ ਟੋਟਲ ਮੇਰੀਆਂ ਬ੍ਰਾਂਚਾਂ ਹੈਗੀਆਂ, ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਹੈਗੀਆਂ ਨੇ। ਤੇ ਮੇਰੇ ਕੋਲ ਵੈਸੇ ਵੀ ਮੇਰੇ ਕੋਲ ਢਾਈ ਤਿੰਨ ਸੌ ਇੰਪਲਾਈ ਜੋ ਵੀ ਹੈਗਾ ਸੀ। ਇਸ ਖਿੱਤੇ ਦੇ ਵਿੱਚ ਮੈਨੂੰ, ਮੈਂ ਕੋਈ ਇੱਕ ਆਮ ਮੈਰਿਟਰੀਮੋਨੀਅਲ ਜਾਂ ਮੈਂ ਮੈਰਿਜ ਬਿਊਰੋ ਨਹੀਂ ਹੈਗਾ। ਇਸ ਖਿੱਤੇ ਦੇ ਵਿੱਚ ਮੈਨੂੰ ਤਕਰੀਬਨ ਲਗਭਗ ਸੱਤ ਅੱਠ ਅਵਾਰਡ ਮਿਲੇ ਨੇ। ਸੈਂਟਰ ਮਿਨਿਸਟਰ ਵੱਲੋਂ ਅਵਾਰਡ ਮਿਲਿਆ ਇਸ ਮੈਟਰੀਮੋਨੀਅਲ ਦੇ ਸੰਬੰਧ 'ਚ ਵਧੀਆ ਕੰਮ ਕਰਨ ਦੇ ਬਦਲੇ।
ਕਿਸ ਚੀਜ਼ ਦੇ ਜੀ ਵਾਸ?
ਸੈਂਟਰ ਮਿਨਿਸਟਰ ਲੇਖੀ ਜੀ ਵੱਲੋਂ ਅਵਾਰਡ ਮਿਲਿਆ ਗਿਆ। ਇੱਥੇ ਆਪ ਸਰਕਾਰ ਦੇ ਐਜੂਕੇਸ਼ਨ ਮਿਨਿਸਟਰ ਵੱਲੋਂ ਅਵਾਰਡ ਮਿਲਿਆ ਗਿਆ। ਆਪ ਸਰਕਾਰ ਦੇ ਆਪਣੇ ਜਲ ਸਰੋਤ ਮੰਤਰੀ ਹੈਗੇ ਨੇ ਆਪਣੇ, ਤੁਸੀਂ ਇਹਦੇ ਵਿੱਚ ਲਿਖਿਆ ਹੈ ਮੀਤ ਹੇਰ, ਉਹਨਾਂ ਨੇ ਅਵਾਰਡ ਦਿੱਤਾ। ਮੈਨੂੰ ਮੁੱਖ ਮੰਤਰੀ ਹਿਮਾਚਲ ਪ੍ਰਦੇਸ਼ ਜੀ ਨੇ ਅਵਾਰਡ ਦਿੱਤਾ। ਤੇ ਨੈਚੁਰਲੀ ਮੈਨੂੰ ਜੀ ਟੀ ਵੀ, ਸਾਰੇ ਟੀ ਵੀ ਚੈਨਲਾਂ ਵੱਲੋਂ ਜੋ ਵੀ ਹੈਗਾ ਹਨਾ ਸਿਸਟਮ ਇਹਦੇ ਵਿੱਚ ਹੈਗਾ। ਮੈਨੂੰ ਟੋਟਲ ਮੈਨੂੰ ਮੈਂ ਇੱਕ ਸੋਸ਼ਲ ਵਰਕਿੰਗ ਵੀ ਹੈਗਾ, ਸੋਸ਼ਲ ਆਪਣੀ ਸਰਵਿਸ ਦਿੰਦਾ, ਗਰੀਬ ਕੁੜੀਆਂ ਦੇ ਵਿਆਹ ਕਰਦਾ ਤੇ ਜੋ ਮੇਰਾ ਕੰਮ ਆ ਉਹਦੇ ਰਿਲੇਟਿਵ। ਤੇ ਮੈਂ ਪੰਜਾਬ ਹਿੰਦੂ ਰਾਸ਼ਟਰ ਮਹਾਸਭਾ ਦਾ ਪੰਜਾਬ ਦਾ ਪ੍ਰਧਾਨ ਵੀ ਹੈਗਾ। ਇਹ ਚੀਜ਼ਾਂ ਮੈਂ ਤੁਹਾਨੂੰ ਤਾਂ ਦਿਖਾਉਣਾ ਕਿ ਇੱਥੇ ਮੈਨੂੰ ਪਹੁੰਚਣ ਲਈ ਬਾਈ ਸਾਲ ਲੱਗੇ ਨੇ। ਜਿਹੜੀ ਇਹ ਤੁਸੀਂ ਤਸਵੀਰਾਂ ਦੇਖਦੇ ਹੋ, ਇੱਥੇ ਪਹੁੰਚਣ ਲਈ ਮੈਨੂੰ ਬਾਈ ਸਾਲ ਲੱਗੇ ਨੇ। ਪਰ ਬਾਈ ਸਾਲ ਮੇਰੀ ਇੱਕ ਮਿੰਟ ਦੇ ਵਿੱਚ ਮੇਰੇ ਨੂੰ ਅਰਸ਼ ਤੋਂ ਥੱਲੇ ਸਿੱਟਤਾ ਗੁਰਸ਼ੇਰ ਸਿੰਘ ਸੀਆਈ ਸਟਾਫ ਖਰੜ ਨੇ ਤੇ ਗੁਰਪਿਆਰ ਸਿੰਘ।
ਕੀ ਨੇ? ਕਿਉਂ ਕਿਉਂ?
ਇਹ ਤੁਸੀਂ ਪੁੱਛੋਗੇ ਨਾ ਵੀ ਕਿਉਂ ਸਰ?
ਨਹੀਂ, ਤੁਹਾਡੇ ਨਾਲ ਕੀ ਹੋਇਆ? ਤੁਸੀਂ ਦੱਸੋ, ਤੁਹਾਨੂੰ ਕੀ ਲੱਗਦਾ
ਮੈਂ ਮੈਂ ਤੁਹਾਨੂੰ ਦੇਖੋ, ਮੈਂ ਤੁਹਾਨੂੰ ਦੱਸਦਾ, ਮੇਰੇ ਨਾਲ ਤਾਂ ਜੋ ਚੀਜ਼ ਹੋਈ ਹੈ ਮੈਂ ਤਾਂ ਉਹੀ ਤੁਹਾਨੂੰ ਦੱਸੂਗਾ। ਇਹ ਤਾਂ ਤੁਸੀਂ ਜਾ ਕੇ ਉਹਨਾਂ ਨੂੰ ਪੁੱਛ ਲਓ ਵੀ ਤੁਸੀਂ ਕਿਉਂ ਕੀਤਾ ਇਹ ਸਾਰਾ ਕੁਝ। ਮੈਂ ਮੇਰੇ ਨਾਲ ਕੋਈ ਚੀਜ਼ ਬੀਤੀ ਆ, ਇਹ ਤਾਂ ਹੁਣ ਤੁਸੀਂ ਦੇਖਣਾ ਜਾ ਕੇ ਕੀ ਕਰਨਾ ਕੀ ਨਹੀਂ ਕਰਨਾ। ਮੈਂ ਤਾਂ ਤੁਹਾਨੂੰ ਆਪਣੇ ਬਾਰੇ ਦੱਸ ਦਿੰਦਾ।
ਤੁਹਾਡੇ ਨਾਲ ਕੀ ਬੀਤਿਆ ਜੀ, ਕੀ ਹੋਇਆ?
ਹਾਂ, ਮੈਂ ਮੈਂ ਹਾਂ, ਮੇਰੇ ਨਾਲ ਕੀ ਹੋਇਆ, ਅਸੀਂ ਸੱਤ ਤਰੀਕ ਨੂੰ, ਸੁਣੋ, ਅਸੀਂ ਇਹ ਤੁਹਾਡੀ ਡੇਟ ਹੈਗੀ ਆ ਸੱਤ ਬਾਰਾਂ ਨੂੰ
ਸਰ, ਤੁਸੀਂ ਆਪਣਾ ਦੱਸੋ ਕਿ ਕੀ ਹੋਇਆ ਤੁਹਾਡੇ ਨਾਲ, ਕੀ ਕਾਰਨ ਹੈ ਤੁਸੀਂ ਜੋ ਇਲਜ਼ਾਮ ਲਾ ਰਹੇ ਹੋ?
ਸੌਰੀ ਛੇ ਬਾਰਾਂ ਨੂੰ ਸ਼ਾਮ ਨੂੰ ਸਾਢੇ ਪੰਜ ਵਜੇ ਅਸੀਂ ਸਾਰਿਆਂ ਨੇ ਆਪਦਾ ਆਫਿਸ ਆਫ ਕੀਤਾ। ਸਾਢੇ ਪੰਜ ਵਜੇ ਅਸੀਂ ਨਿਕਲ ਗਏ ਸੀ ਆਫਿਸ ਤੋਂ। ਜਦੋਂ ਅਸੀਂ ਆਫਿਸ ਤੋਂ ਚਲੇ ਜਾਂਦੇ ਹਾਂ ਤਾਂ ਆਫਿਸ ਤੋਂ ਨਿਕਲਣ ਲੱਗੇ ਸਾਡੇ ਗੋਪਾਲ ਸਵੀਟ ਦੇ ਪੁਲ ਦੇ ਨੀਚੇ ਡੀਐਸਪੀ ਡੀ ਗੁਰਸ਼ੇਰ ਸਿੰਘ ਸੰਧੂ ਜਿਹੜੇ ਹੈਗੇ ਨੇ, ਇਹ ਖੜੇ ਸੀ ਆਪਣੀ ਸਕੋਰਪੀਓ ਲੈ ਕੇ। ਅਸੀਂ ਇਹਨਾਂ ਨੂੰ ਕ੍ਰਾਸ ਕੀਤਾ ਤੇ ਇਹਨਾਂ ਨੇ ਸਾਡੇ ਮਗਰ ਫਟਾਫਟ ਆਪਣੀ ਗੱਡੀ ਲਗਾ ਲਈ। ਪੰਜ ਸੌ ਮੀਟਰ ਤੇ ਜਾ ਕੇ ਜਦੋਂ ਅਸੀਂ ਆਪਣੇ ਘਰ ਨੂੰ ਪੁਲ ਉੱਪਰ ਚੜ੍ਹਨ ਲੱਗੇ ਤਾਂ ਇਹਨਾਂ ਨੇ ਜਿਪਸ ਆਪਣੀ ਸਕੋਰਪੀਓ ਲਿਆ ਕੇ ਸਾਡੇ ਮੂਹਰੇ ਕਰਤੀ, ਬੌਂਡ ਕਰਤੀ ਤੇ ਸਾਡੀਆਂ ਗੱਡੀਆਂ ਰੋਕ ਲਈਆਂ। ਮੈਂ ਮੇਰੀ ਫੋਰਚੂਨਰ ਮਗਰ ਸੀ, ਮੇਰੀ ਜਿਪਸੀ ਅੱਗੇ ਸੀ। ਮੈਂ ਆਪਣੀ ਪ੍ਰਾਈਵੇਟ ਸਿਕਿਉਰਿਟੀ ਲਿੱਤੀ ਹੋਈ ਹੈਗੀ ਆ, ਕੋਈ ਮੈਂ ਉਹਦੇ ਲਈ ਨਹੀਂ, ਮੇਰੇ ਕੋਲ ਸਾਰਾ ਫੀਮੇਲ ਸਟਾਫ ਹੈਗਾ। ਆਪਣੀ ਸਿਕਿਉਰਿਟੀ ਲਈ ਮੈਂ ਆਪਣੇ ਲਈ ਬਾਹਰ ਅੰਦਰ ਜਾਂਦਾ ਗਾ, ਕਦੇ ਕਿਤੇ ਜਾਂਦਾ, ਇਸ ਲਈ ਮੈਂ ਆਪਣੀ ਪ੍ਰੋਵਾਈਡ ਕਰੀ ਹੋਈ ਹੈਗੀ ਆ। ਤੇ ਜਦੋਂ ਇਹਨਾਂ ਨੇ ਸਾਨੂੰ ਰੋਕਿਆ ਉੱਥੇ, ਆ ਦੇਖੋ, ਆ ਉਹਨਾਂ ਦੀ ਸਕੋਰਪੀਓ ਖੜੀ ਹੈਗੀ ਆ, ਆ ਸਾਡੀ ਇਹ ਖੜੀ ਹੈਗੀ। ਇਹਨਾਂ ਨੇ ਇੱਥੇ ਰੋਕਿਆ ਤੇ ਸਾਨੂੰ ਕਹਿੰਦੇ ਵੀ ਜੀ ਤੁਸੀਂ ਮੇਰੀ ਗੱਡੀ ਦੇ ਵਿੱਚ ਰੀਡਰ ਬਿਠਾ ਦਿੰਦੇ ਨੇ ਤੇ ਦੂਜੀ ਗੱਡੀ ਵਿੱਚ ਆਮ ਪੁਲਿਸ ਮੁਲਾਜ਼ਮ ਬਿਠਾ ਦਿੰਦੇ, ਉੱਤਰ ਕੇ ਫਟਾਫਟ ਬਹਿ ਜਾਂਦੇ, ਕਹਿੰਦੇ ਜੀ ਸੀਆਈ ਸਟਾਫ ਨੂੰ ਗੱਡੀਆਂ ਲੈ ਲਓ। ਪੰਜ ਵੱਜ ਕੇ ਸੈਂਤੀ ਮਿੰਟ ਤੇ ਇੱਥੇ ਉਹਨਾਂ ਦੀ ਸਕੋਰਪੀਓ ਖੜੀ ਹੈ ਡੀਐਸਪੀ ਜੀ ਦੀ। ਅਸੀਂ ਇੱਥੋਂ ਚੱਲ ਕੇ ਤਿੰਨ ਨੰਬਰ ਪੈਰੇ ਤੇ ਆਉਂਦੇ ਆ। ਆ ਦੇਖੋ ਜੀ, ਪੰਜ ਵੱਜ ਕੇ ਪੰਤਾਲੀ ਮਿੰਟ ਤੇ ਤਿੰਨ ਨੰਬਰ ਪੈਰੇ 'ਚ ਆ ਉਹਨਾਂ ਦੀ ਗੱਡੀ ਜਾ ਰਹੀ ਆ। ਫਿਰ ਸਾਡੀਆਂ ਸਾਡੀਆਂ ਸਾਰੀਆਂ ਜਿਹੜੀਆਂ ਗੱਡੀਆਂ ਨੇ ਇਹਨਾਂ ਦੇ ਪਿੱਛੇ ਪਿੱਛੇ ਸਾਨੂੰ ਸਾਡੇ ਵਿੱਚ ਬੰਦੇ, ਆ ਮੇਰੀ ਜਿਪਸੀ ਜਾ ਰਹੀ ਹੈਗੀ ਆ। ਤੇ ਇਹਦੇ ਵਿੱਚ ਸਾਰੀਆਂ ਫੋਟੋਆਂ ਨੇ, ਸਾਰੀਆਂ ਵੀਡੀਓਜ਼ ਨੇ। ਕਿਤੇ ਵੀ ਸਾਡੀ ਗੱਡੀਆਂ ਦੇ ਉੱਪਰ ਕੋਈ ਵੀ ਜਿਹੜਾ ਇਹਨਾਂ ਨੇ ਐਲੀਗੇਸ਼ਨ ਲਗਾਇਆ ਵੀ ਲਾਲ ਬੱਤੀਆਂ ਲੱਗੀਆਂ ਹੋਈਆਂ ਸੀ, ਹੂਟਰ ਲੱਗੇ ਹੋਏ ਨੇ ਫੋਰਚੂਨਰ ਨੂੰ, ਅੱਜ ਤੱਕ ਕੋਈ ਬੰਦਾ ਸਾਬਤ ਕਰ ਦੇ ਇਸ ਚੀਜ਼ ਨੂੰ, ਮੈਂ ਸਭ ਦਾ ਦੇਣਦਾਰ ਰਹੂੰਗਾ ਵੀ ਕਿਸੇ ਕਿਸੇ ਵੀ ਚੀਜ਼।
ਅੱਛਾ, ਇਹ ਇੱਕ ਇੱਕ ਇਹ ਸੱਤ ਤਰੀਕ ਦੀ ਘਟਨਾ ਵਾ। ਸੋ ਅੱਜ
ਹਾਂ, ਸੱਤ ਤਰੀਕ ਨੂੰ ਰਜਿਸਟਰਡ ਕੀਤਾ, ਛੇ ਤਰੀਕ ਦੀ ਘਟਨਾ ਹੈਗੀ ਹੈ ਜੀ।
ਛੇ ਤਰੀਕ ਦੀ ਘਟਨਾ। ਸੋ
ਨਹੀਂ ਸੱਤ, ਨਹੀਂ ਨਹੀਂ, ਐਫ ਆਰ ਆਈ ਸੱਤ ਦੀ ਹੈ, ਸੱਤ ਤਰੀਕ ਦੀ। ਚਲੋ ਜੋ ਇਹ ਵੀ ਜਿਸ ਦਿਨ ਦੀ ਵੀ ਘਟਨਾ ਹੈਗੀ।
ਮਤਲਬ ਕਿ ਅੱਜ ਕਾਫੀ ਸਮਾਂ ਹੋ ਗਿਆ ਹੁਣ, ਜਿਵੇਂ ਤੁਸੀਂ ਇੰਨੇ ਦਿਨ ਬਾਅਦ ਕਾਹਤੋਂ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹੋ?
ਹਾਂ, ਮੈਂ ਇੰਨੇ ਦਿਨ ਕਾਹਦੇ ਲਈ ਕਰੇ ਹੈਗੇ ਨੇ ਜੀ? ਦੇਖੋ, ਮੈਂ ਇੰਡੀਆ ਲਾਅ ਦੇ ਮੁਤਾਬਕ ਜੋ ਮੇਰੇ ਕੋਲ, ਦੇਖੋ ਤੁਸੀਂ ਕੋਈ ਵੀ ਅੱਜ ਮੀਡੀਆ ਆਇਆ, ਮੈਂ ਮੂੰਹ ਜ਼ਬਾਨੀ ਕਹਿ ਦੂੰਗਾ ਜੀ ਗੁਰਪਾਲ ਨੇ, ਤੁਸੀਂ ਕਹੋਗੇ ਕੀ ਸਬੂਤ ਆ ਤੇਰੇ ਕੋਲ? ਇਹਨਾਂ ਸਬੂਤਾਂ ਨੂੰ ਇਕੱਠੇ ਕਰਨ ਖਾਤਰ, ਕੱਲੇ ਕੱਲੇ ਕੈਮਰੇ ਦੀਆਂ ਰਿਕਾਰਡਿੰਗਾਂ ਕਰਨ ਖਾਤਰ ਅਸੀਂ ਇੱਥੇ ਕੋਰਟ ਦੇ ਵਿੱਚ, ਇੱਥੇ ਅਸੀਂ ਆਪਣੀ ਕੋਰਟ ਦੇ ਵਿੱਚ ਇਹਨਾਂ ਨੇ ਮੇਰੀ ਅਸੀਂ ਐਪਲੀਕੇਸ਼ਨ ਲਗਾਈ ਉਸੇ ਦਿਨ ਹੀ, ਦੂਸਰੇ ਦਿਨ ਵੀ ਇਹਨਾਂ ਨੇ ਨਹੀਂ ਜੀ ਸਾਡੇ ਨਾਲ ਨਜਾਇਜ਼ ਧੱਕਾ ਕੀਤਾ ਤੇ ਇਹ ਜਿਹੜੇ ਜਿੱਥੇ ਜਿੱਥੇ ਇਹਨਾਂ ਦੀਆਂ ਰਿਕਾਰਡਿੰਗਾਂ ਮੈਂ ਤੁਹਾਨੂੰ ਆਹ ਦਿਖਾ ਰਿਹਾ ਹੈਗਾ, ਇਹ ਇਹਨਾਂ ਦੀਆਂ ਬੌਂਡ ਕੀਤੀਆਂ ਜਾਣ ਰਿਕਾਰਡਿੰਗਾਂ ਬਕਾਇਦਾ। ਇਹ ਸਾਡੇ ਹਰ ਖਰੜ ਕੋਰਟ ਦੇ ਵਿੱਚ ਬਕਾਇਦਾ ਉੱਥੇ ਨੋਟਿਸ ਆ ਆ ਸਾਡੇ ਕੋਲ, ਉਹਦਾ ਵੀ ਤੁਹਾਨੂੰ ਮੈਂ ਸਰਟੀਫਿਕੇਟ ਕਾਪੀ ਦੇ ਦਿੰਦਾ ਵੀ ਅਸੀਂ ਉੱਥੇ ਅਪਲਾਈ ਕੀਤਾ ਕਿ ਨਹੀਂ ਕੀਤਾ। ਮੈਂ ਦੋਸ਼ੀ ਹਾਂ, ਠੀਕ ਹੈ, ਪਰ ਮੈਂ ਅਪਲਾਈ ਕਰਦਾ ਫਿਰਦਾ ਵੀ ਆਹ ਚੀਜ਼ ਕਢਾਓ ਜੀ, ਆਹ ਚੀਜ਼ ਕਢਾਓ, ਠੀਕ ਹੈ। ਉਸ ਤੋਂ ਬਾਅਦ ਮੈਂ ਅਗਲਾ ਕਦਮ ਇਹਨਾਂ ਦੇ ਸੀਨੀਅਰ ਆਫੀਸਰਾਂ ਨੂੰ, ਆਪਣੇ ਯਾਦਵ ਜੀ ਨੂੰ ਚੰਡੀਗੜ੍ਹ ਜਾ ਕੇ ਮਿਲਿਆ। ਆਹ ਦੇਖੋ, ਆਹ ਯਾਦਵ ਜੀ ਦਾ ਉਸੇ ਉਸ ਤੋਂ ਅਗਲੇ ਦਿਨ ਕਿ ਮੇਰੇ ਨਾਲ ਜੀ ਇਹਨਾਂ ਨੇ ਆਹ ਕੁਛ ਕੀਤਾ ਹੈਗਾ ਤੇ ਮੇਰੇ ਨਾਲ ਨਜਾਇਜ਼ ਧੱਕਾ ਕਰ ਰਹੇ ਨੇ, ਤੇ ਇਹਦੀ ਉਹਨਾਂ ਨੇ ਇਨਕੁਆਇਰੀ ਜਸਕਰਨ ਸਿੰਘ ਜੀ ਨੂੰ ਰੇਂਜ ਨੂੰ ਮਾਰਕ ਕਰਤੀ। ਆਹ ਦੇਖੋ, ਆਹ ਉਹਨਾਂ ਦੀ ਜਸਕਰਨ ਸਿੰਘ ਦੀ ਇਨਕੁਆਇਰੀ ਹੈ, ਠੀਕ ਹੈ।
ਹੂੰ ਹੂੰ
ਅੱਜ ਇੱਕ ਮਹੀਨਾ ਬੀਤ ਗਿਆ, ਕੋਈ ਲੈਣ ਦੇਣ ਨਹੀਂ, ਕੋਈ ਕਿਸੇ ਨੂੰ ਕੁਛ ਨਹੀਂ ਹੈਗਾ। ਚਲੋ ਹੁਣ ਆਪਾਂ ਮੇਨ ਪਹਿਲਾਂ ਮੁੱਦੇ ਤੇ ਆਉਂਦੇ ਹਾਂ। ਸਾਨੂੰ ਉੱਥੇ ਸੀਆਈ ਸਟਾਫ ਲੈ ਕੇ ਜਾਂਦੇ ਨੇ, ਸੀਆਈ ਸਟਾਫ ਦੇ ਵਿੱਚ ਲਿਜਾ ਕੇ ਤੁਸੀਂ ਵਿਦ ਤੁਸੀਂ ਇਹ ਇਹ ਚੀਜ਼ ਪ੍ਰੂਵ ਕਰ ਲਓ ਵੀ ਉੱਥੇ ਸੀਆਈ ਸਟਾਫ ਦੇ ਵਿੱਚ ਬੜੇ ਬੜੇ ਕੈਮਰੇ ਲੱਗੇ ਹੋਏ ਨੇ। ਤੁਸੀਂ ਖੁਦ ਇਹਨਾਂ ਨੂੰ ਇਹ ਚੀਜ਼ ਨੂੰ ਪੁੱਛ ਲਿਓ ਵੀ ਤੁਸੀਂ ਉਹ ਕੈਮਰੇ ਦੀ ਰਿਕਾਰਡਿੰਗ ਹੀ ਦਿਖਾ ਦਿਓ ਵੀ ਡੀਐਸਪੀ ਸਾਹਿਬ ਵੀ ਤੁਸੀਂ ਆਪਣੀ ਰਿਕਾਰਡਿੰਗ ਹੀ ਦਿਖਾ ਦਿਓ। ਜੇ ਤੁਹਾਨੂੰ ਦਿਖਾ ਦੇਣ ਤੇ ਉਹਦੇ ਵਿੱਚ ਸਾਡੀ ਗੱਡੀਆਂ ਦੇ ਉੱਪਰ ਬੱਤੀਆਂ ਲੱਗੀਆਂ ਹੋਈਆਂ ਹੋਣ, ਅਸੀਂ ਉਤਰਦੇ ਵੀ ਹਾਂ, ਡੀਐਸਪੀ ਸਾਹਿਬ ਵੀ ਉਤਰਦੇ ਨੇ, ਤਾਂ ਮੈਂ ਫਿਰ ਵੀ ਉਸ ਚੀਜ਼ ਦਾ ਦੇਣਦਾਰ ਹਾਂ।
ਸਰ, ਤੁਹਾਡੇ ਨਾਲ ਕੋਈ ਪਰਸਨਲ ਦੁਸ਼ਮਣੀ ਆ?
ਨਹੀਂ, ਮੇਰੀ ਦੇਖੋ, ਮੇਰੀ ਮੈਂ ਇਹੀ ਚੀਜ਼ ਤੇ ਤਾਂ ਮੈਂ ਦੇਖੋ ਦੇਖੋ ਜਿਹੜੀ ਦੁਸ਼ਮਣੀ ਆ, ਮੈਨੂੰ ਨਹੀਂ ਪਤਾ ਮੇਰਾ ਦੁਸ਼ਮਣ ਕੌਣ ਆ, ਤੇ ਮੇਰੇ ਨਾਲ ਮੈਂ ਜਦੋਂ ਸਹੀ ਆ ਤੇ ਮੇਰੇ ਨਾਲ ਡੀਐਸਪੀ ਸਾਹਿਬ ਨੇ ਕਿਉਂ ਇਦਾਂ ਕੀਤਾ?
ਤੁਹਾਨੂੰ ਤੁ- ਤੁਹਾਨੂੰ ਕਿਉਂ ਦਿਖਾਇਆ ਗਿਆ, ਤੁਸੀਂ ਇਹ ਗੱਲ ਦੱਸੋ।
ਮੇਰੇ ਬਾਈ ਸਾਲ ਦੇ ਕੈਰੀਅਰ ਦੇ ਉੱਪਰ ਮੈਨੂੰ ਮੇਰੇ ਕੈਰੀਅਰ ਦੇ ਉੱਪਰ ਮੈਨੂੰ ਮੈਨੂੰ ਅਰਸ਼ ਤੋਂ ਥਰ ਤੇ ਥੱਲੇ ਕਿਉਂ ਗੇਰਿਆ ਗਿਆ?
ਸਰ, ਇਹੀ ਤਾਂ ਸਵਾਲ ਹੈ ਕਿ ਸਿਰਫ ਤੁਹਾਨੂੰ ਹੀ ਕਿਉਂ? ਬਾਕੀ ਅਹ, ਸ਼ਹਿਰ 'ਚ ਬਹੁਤ ਸੇ ਬੰਦੇ ਰਹਿੰਦੇ ਨੇ, ਬਹੁਤ ਸੇ ਜੋ ਨਾਮਚੀਨ ਚਿਹਰੇ ਵੀ ਨੇ, ਸਿਰਫ ਤੁਹਾਨੂੰ ਹੀ ਕਿਉਂ ਟਾਰਗੇਟ ਕੀਤਾ ਗਿਆ?
ਪੀੜਿਤ ਵਾਲੇ ਸਾਹਿਬ।
ਦੇਖੋ, ਇਹ ਇਹਦਾ ਜਵਾਬ ਇਹਦੇ ਜਵਾਬ ਲਈ ਮੈਂ ਐਪਲੀਕੇਸ਼ਨ ਵੀ ਲਾਈ ਹੈ ਇਹਨਾਂ ਦੇ ਸੀਨੀਅਰ ਆਫੀਸਰਾਂ ਨੂੰ, ਮੈਨੂੰ ਕੁਝ ਨਹੀਂ ਮਿਲਿਆ, ਮੈਨੂੰ ਤੋਂ ਕੋਈ ਰਿਸਪੌਂਸ ਨਹੀਂ ਮਿਲਿਆ ਹੈਗਾ। ਮੈਂ ਅੱਜ ਤੁਹਾਡੇ ਮੂਹਰੇ ਇਸੇ ਲਈ ਤਾਂ ਮੈਂ ਆਇਆ ਤੁਹਾਡੇ ਮੂਹਰੇ ਕਿ ਵੀ ਮੈਨੂੰ ਇਹ ਚੀਜ਼ ਦਾ ਮੈਨੂੰ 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 ਹਾਂਜੀ, ਮੰਗ ਮੇਰੀ ਇਹ ਹੈ ਕਿ ਜੀ ਇਹਨਾਂ ਦੇ ਉੱਪਰ ਪੂਰੀ ਜੋ ਕਾਨੂੰਨੀ ਕਾਰਵਾਈ ਬਣਦੀ ਆ, ਮੈਨੂੰ ਨਜਾਇਜ਼ ਤੌਰ ਤੇ ਮੇਰੀ ਗੱਡੀ ਦੇ ਉੱਪਰ ਜਿਹੜੀ ਇਹਨਾਂ ਨੇ ਬੱਤੀਆਂ ਲਾ ਕੇ ਮੈਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਆ, ਠੀਕ ਆ।
ਤੇ ਹੁਣ ਤੁਸੀਂ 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 ਕੀ ਮੰਗ ਕਰਦੇ ਹੋ? ਕੀ ਮੰਗ ਕਰਦੇ
ਹੁਣ ਤੁਸੀਂ ਦੇਖੋ, ਮੈਨੂੰ ਚੋਰ ਡਾਕੂ ਬਣਾਤਾ।
ਉਹ ਗੱਡੀਆਂ ਗੱਡੀਆਂ ਕਿੱਥੇ ਨੇ ਜਿਨ੍ਹਾਂ ਦੇ ਜਿਨ੍ਹਾਂ ਦੇ ਬੱਤੀਆਂ ਨਹੀਂ, ਗੱਡੀਆਂ ਕਿੱਥੇ?
ਹਾਂਜੀ, ਗੱਡੀਆਂ ਸਾਨੂੰ ਦੇਤੀਆਂ ਕੋਰਟ ਨੇ, ਵਾਪਸ ਕਰਤੀਆਂ ਨੈਕਸਟ ਅਗਲੇ ਦਿਨ।